ਸਹੀ ਗੱਲ ਆ ਨਾ।
ਇੰਨੀ ਮਿਹਨਤ ਕੀਤੀ ਮੈਂ, ਇੰਨੀ ਕੀਤੀ ਮਿਹਨਤ ਤੇ ਰੰਗ ਲਾ ਗਈ ਯਾਰ।
ਪਹਿਲਾਂ ਕੁਝ ਹੋਰ ਬੋਲਿਆ ਤੂੰ।
ਹਾਂ, ਮੈਂ ਕਹਿੰਦਾ ਵੀਰ ਨੇ ਚੇਬੀ ਕੱਢਤੇ, ਮੁੱਛਾਂ ਲਿਬੜ ਗਈਆਂ ਵੀਰ ਭਰਦੇ ਦੀਆਂ।
ਸਵਾਦ ਲੱਗੀ ਨਾ?
ਹੁਣ ਠੀਕ ਹੈ।
ਸਾਲਾ।
ਵੈਪਰ ਵਾਂਗੂ ਜੀ ਮਾਰ।
ਘੈਂਟ ਹੈ।
ਕਿੱਦਾਂ ਲੱਗੀ?
ਆਓ ਵਿੱਚੋਂ ਜੂਆ ਕੱਢੀ ਜਾਂਦਾ।
ਇੱਕ ਨੰਬਰ।
ਖੰਡ ਤਾਂ ਨਹੀਂ ਰੜਕੀ ਯਾਰ?
ਨਹੀਂ ਨਹੀਂ,
ਨਾ ਨਾ, ਖੰਡ ਕੋਲ ਕੋਲ।
ਮੈਂ ਤਾਂ ਹੀ ਐਂਡ ਤੇ ਸੋਚਿਆ, ਮੈਂ ਕਿਹਾ ਮਿਕਸੀ 'ਚ ਹੀ ਮਾਰਦਾ।
ਯਾਰ ਮੈਨੂੰ ਐ ਲੱਗਦਾ ਇਹ ਪਹਿਲਾਂ ਵਾਲੇ ਨਾਲ ਵੀ ਸਵਾਦ ਆ ਨਾ।
ਹੈ।
ਹਾਂ।
ਉਹ ਕਿਆ ਚੀਜ਼ ਉਹ ਤਾਂ ਹਾਲੇ ਤੁਸੀਂ ਲੋਕਾਂ ਨੇ ਉਹ ਟਰਾਈ ਨਹੀਂ ਕਰਿਆ।
ਨਹੀਂ, ਹਾਂ, ਮੈਂ ਮੰਨਦਾ, ਹੋ ਸਕਦਾ ਕੋਈ ਬੜੀ ਗੱਲ ਨਹੀਂ। ਇੰਨਾ ਮੈਂ ਡੀਪਲੀ ਤਾਂ ਕਸ਼ਮੀਰ ਮੈਂ ਵੀ ਨਹੀਂ ਘੁੰਮਿਆ।
ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ।
ਨਹੀਂ, ਮੈਨੂੰ ਮੋਟੀਆਂ ਮੋਟੀਆਂ ਜਗ੍ਹਾ ਪਤਾ, ਜਿਵੇਂ ਡਲ ਡੁੱਲ ਲੇਕ ਆ, ਉੱਥੇ ਮੈਂ ਥੋੜੀ ਥੋੜੇ ਬਹੁਤੇ ਗਿਆ।
ਨਾਰਮਲ
ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ।
ਇਹ ਜਿੰਨਾ ਇਹ ਚਿਕਨ ਖਾ ਸਕਦੇ ਆ, ਆਪਾਂ ਉਹਨਾਂ ਚਿਕਨ ਨਹੀਂ ਖਾ ਸਕਦੇ। ਆਪਣੇ ਨੂੰ ਪੈ ਜਾਵੇ ਗਰਮੀ, ਕਿਉਂਕਿ ਇਹਨਾਂ ਦਾ ਏਰੀਆ ਆ ਜਾਂਦਾ ਠੰਡਾ, ਇਹਨਾਂ ਨੂੰ ਉਹ ਚੀਜ਼ਾਂ ਗਰਮੀ ਨਹੀਂ ਕਰਦੀਆਂ ਇੰਨੀਆਂ।
ਹੂੰ, ਇਹ ਤਾਂ ਗੱਲ ਹੈ।
ਠੀਕ ਹੈ, ਆਪਾਂ ਨੂੰ ਜਾਂ ਹਾਂ, ਇਹ ਇਦਾਂ ਉਹਨਾਂ ਦਾ
ਅਚਾਰ ਚੂਰ ਵੀ ਪਾ ਕੇ ਰੱਖਦੇ ਆ।
ਕਾਹਦਾ ਗਰਮ ਚੀਜ਼ਾਂ ਦਾ?
ਗਰਮ ਚੀਜ਼ਾਂ, ਮਤਲਬ ਇਹਨਾਂ ਨੂੰ ਯਾਰ ਜ਼ਿਆਦਾ ਸੂ ਉਹ ਮਸਾਲਾ ਪਾਇਆ ਤੇ ਖਾ ਗਏ।
ਹਾਂ, ਜਿਵੇਂ ਚਿਕਨ, ਜਿਵੇਂ
ਆਹ ਖਾ ਖਿਲਾਰੇ ਹੋਣਾ ਵਾ, ਕੀੜੀਆਂ ਆ ਜਾਣਗੀਆਂ
ਕੀ ਹੈ ਵੀਰੇ ਇਹ ਪੰਜੀਰ ਕੀ ਪਿੰਨੀਆਂ ਨੇ, ਕੀ ਹੈ ਵੀਰੇ?
ਲਿਆ ਵੀਰੇ, ਖੋਲੋ ਫਿਰ, ਲਾ ਦਈਏ ਫਿਰ ਭੋਗ ਯਾਰਾ।
ਯਾਰ ਉਹ ਆ ਕੀ
ਬਾਈ ਕਸਮ ਤੇ ਕਹਿੰਦਾ ਮੁੱਲ ਮੋੜਦਾ ਉਹਦਾ ਪੰਜਾਹ ਰੁਪਏ ਦਾ ਤੇਲ ਜਿਹੜਾ ਲਾ ਕੇ ਆਏ ਆ ਨਾ।
ਕਿਤੇ ਉਹਦੇ ਵਾਂਗੂ ਉਹ ਨਾ ਹੋਵੇ ਬਸ।
ਤੇ ਗਾਲ ਕੱਢਣ ਦੀ ਕੀ ਲੋੜ ਆ ਬਈ?
ਨਹੀਂ ਵੀਰੇ, ਤੁਹਾਨੂੰ ਖੁਸ਼ੀ ਹੋ ਇੰਨੀ ਆ।
ਨਹੀਂ ਨਹੀਂ, ਠੀਕ ਹੈ, ਖੁਸ਼ੀ ਨਹੀਂ ਹੈ, ਖੁਸ਼ੀ ਵਾਲੀ ਗਾਲਾਂ।
ਬਈ ਖਿੱਲਰ ਤੇ ਯਾਰ ਖਿਲਾਰ ਹੋਣਾ, ਕਿਹੜੀਆਂ ਆ ਜਾਣਗੀਆਂ ਤੇਰੀ ਬੁੱਢ ਤੇ ਖਾਣਗੀਆਂ ਮੁੜ ਕੇ।
ਕੋਈ ਚੱਕਰ ਨਹੀਂ।
ਕੌਣ ਕਰ ਰਿਹਾ?
ਬੋਬੀ ਭਾਜੀ ਦਾ ਫੋਨ ਮੈਂ ਚੱਕਦਾ ਇੱਕ ਮਿੰਟ।
ਚਲ।
ਹੈਲੋ।
ਆਕਾਸ਼ ਕਿੱਦਾਂ? ਹਾਂਜੀ।
ਕਿੱਥੇ?
ਮੈਂ ਇੱਧਰ ਹੀ ਆ, ਦੱਸੋ।
ਜਾਣਾ ਨਹੀਂ ਥਾਣਾ ਸਾਹਿਬ?
ਨਹੀਂ, ਤੁਸੀਂ ਚੱਲ ਜਾਓ।
ਕਿਵੇਂ?
ਚੱਲ ਜਾਓ, ਚੱਲ ਜਾਓ, ਮੈਂ ਕਿਹਾ ਤੁਸੀਂ।
ਠੀਕ, ਫੋਨ ਕੱਟ ਦੇ।
ਤੂੰ ਜਾਣਾ? ਚੱਲੀਏ, ਸਹੀ ਗੱਲ ਆ, ਹੁਣ ਮਾਰੀਏ ਮੋੜ।
ਚੋੜ ਮਹਿੰਗੀ।
ਇੰਨੇ ਥੋੜਾ ਮੈਂ ਮੈਂ ਵੀ ਸੋਚੀ ਹੈ ਨਾ, ਇਹ ਇੰਨੇ ਕਿਉਂ ਇੰਨੇ ਆਰਾਮ ਨਾਲ ਬੈਠਾ।
ਤਾਈਓ ਤੇ ਬੈਠਾ ਆਇਆ, ਤਾਈਓ ਤੇ ਆਇਆ, ਮੰਨਿਆ ਮਿੰਟੋ ਮਿੰਟ, ਇਹਨੇ ਤੇ ਮੰਨਣਾ ਨਹੀਂ।
ਦਸ ਸੈਕਿੰਡ ਦੇ ਅੰਦਰ ਅੰਦਰ ਆਈਡੀ ਬਲੌਕ, ਦਸ ਸੈਕਿੰਡ,
ਵੀਰੇ, ਦਸ ਸੈਕਿੰਡ ਵੀ ਜ਼ਿਆਦਾ ਆ ਤੇਰੇ, ਤਿੰਨ ਸੈਕਿੰਡ ਹੈ, ਤੂੰ ਅਪਲੋਡ ਕਰੀ ਸੀ।
ਹੁਣ ਖੁੱਲਣ ਨੂੰ ਕਿੰਨੇ ਦਸ ਮਹੀਨੇ, ਨਹੀਂ ਸੌਰੀ, ਦਸ ਮਹੀਨੇ।
ਦਸ ਮਿੰਟ।
ਉੱਠਿਓ ਮਾੜਾ ਜਿਹਾ, ਆਪਾਂ ਉਹਨਾਂ ਨਾਲ ਗੱਲਬਾਤ ਕਰ ਆਈਏ। ਆਜੋ ਓਏ ਸਾਲਾ।
ਸਾਲੇ ਮੈਨੂੰ ਭਾਜੀ ਨਾ ਗਿਆ।
ਹਾਂ,
ਮੈਨੂੰ ਮੈਨੂੰ ਫੀਲਿੰਗ ਹੋਰ ਆ ਜਾਂਦੀ।
ਕਹਿੰਦਾ ਭਾਜੀ ਨੇ ਕਿਹਾ, ਕਹਿੰਦਾ ਉਹ ਫੀਲਿੰਗ, ਅੰਕਲ ਵਾਲੀ ਫੀਲਿੰਗ ਆ ਜਾਂਦੀ ਹੈ।
ਸਟੂਲਾ ਤੇ ਨਹੀਂ ਕਿਤੇ।
ਭੋਰੀ ਜਾਂਦਾ ਉਦਾਂ ਹੀ। ਵੀਰ ਸਾਡਾ ਬੜਾ ਮਿਹਨਤੀ ਹੈ ਵੀਰੇ।
ਇਹ ਭਾਜੀ ਉਹਨਾਂ ਨੇ ਆਪਣਾ ਕੈਫੇ ਖੋਲਣਾ ਤੇ ਸਾਰਿਆਂ ਨੇ ਸਪੋਰਟ ਕਰਨੀ ਆ।
ਹਾਂ, ਬਹੁਤ ਜਲਦੀ।
ਹੂੰ।
ਮੈਂ ਤੁਹਾਨੂੰ ਖੋਲ ਦਾਂਗਾ ਤਾਂ ਸਿਰ ਤੇ ਨਾ ਖੜੋ ਮੇਰੇ।
ਵੀਰਾ ਐਂ ਤੇ ਨਾ ਕਹਿ ਯਾਰ।
ਆਹ ਤਾਂ ਇਹੀ ਚਾਹੀਦਾ ਹੀ ਲੋਕਾਂ ਨੂੰ।
ਹਾਂ, ਇਹ ਕੌਫੀ ਪੀਆ ਕਰੋ ਤੁਸੀਂ, ਜਦੋਂ ਜੇ ਨਾ ਮਿਲੇ ਤਾਂ ਫਿਰ ਆਹੀ ਪੀਣੀ ਪੈਂਦੀ। ਆਹ ਉਹ ਐਂਗਲ ਲੈ ਲਓ ਭਾਜੀ ਸ਼ੋਟ ਦਾ।
ਇੱਕ ਹੱਥ ਵੀ ਵਿਹਲਾ ਨਹੀਂਗਾ।
ਕੈਫੇ ਵਾਲੇ ਫੇਲ ਨਹੀਂ, ਕੈਫੇ ਵਾਲੇ ਫੇਲ ਨੇ, ਡਬਲ ਡਬਲ ਕੰਮ ਹੁੰਦਾ ਭਾਜੀ। ਉਧਰ ਵੇਖੋ, ਦੋਨੇ ਪਾਸੇ, ਇੱਕ ਹੱਥ ਨਾਲ ਮਸ਼ੀਨ, ਇੱਕ ਹੱਥ ਨਾਲ ਮਸ਼ੀਨਾਂ ਫੇਲ ਆਈ। ਭਾਈ ਤੁਸੀਂ ਸਾਇੰਟਿਸਟ ਫੇਲ ਕਰਤੇ ਅੱਜ, ਪਰ ਆਹ ਥੂ ਆ ਤੁਹਾਡੇ ਤੇ ਜਦੋਂ ਤੁਸੀਂ ਕੱਪ ਕੱਪ ਪਿਆਣ ਡਏ ਹੋ।
ਕੁੜੀ ਆ, ਮੈਂ ਤਾਂ ਦੋ ਇੱਕ ਇੱਕ ਕੱਪ ਪਹਿਲਾਂ ਸਿੱਟਿਆ ਜਿਹੜਾ ਤੁਸੀਂ, ਮੈਂ ਤਾਂ ਜੇ ਇੱਕ ਵੀ ਨਹੀਂ ਪੀਤਾ ਜੋ।
ਤੇ ਆਈਸਕ੍ਰੀਮ ਪਿਘਲਾ ਤੀ ਭਾਜੀ।
ਕੋਈ ਗੱਲ ਨਹੀਂ, ਅੰਦਰ ਰੱਖ ਦੇ ਇੱਕ ਵਾਰੀ। ਚੱਲ ਵੈਸੇ ਲੋੜ ਹੀ ਨਹੀਂ।
ਉਹ ਪਿਘਲਾ ਕੇ ਪੀਣੀ ਆ, ਐਸਾ ਕਿਉਂ ਕਰਨਾ ਉਹ। ਇਹ ਲਵਲੀ ਭਾਜੀ ਆਪਣਾ ਨਾ ਪਹਿਲਾ ਵਲੋਗ ਆ
ਫਿਰ ਕੀ ਕਰੀਏ ਹੁਣ?
ਤੇ ਦਾਵਾ ਦੇ ਦੋ ਜੇ ਜੇ ਤਾਂ ਵਿਊ ਵੱਜਣਗੇ ਵਧੀਆ, ਜੇ ਜੇ ਵਧੀਆ ਵਿਊ ਵੱਜਣਗੇ ਮਾੜਾ ਜਿਹਾ ਕਰੇ।
ਹਾਂਜੀ। ਭਾਈ, ਤੁਸੀਂ ਅਸ਼ਲੀਲ ਗੱਲਾਂ ਕਰਕੇ
ਅਸ਼ਲੀਲ ਕਿੱਥੇ ਆ?
ਇੱਕਦਮ ਬਰਗਰ ਵਲ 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 ਇੱਕ ਮਿੰਟ ਬੋਲਣ ਦੇ ਮੈਨੂੰ,
ਬਲ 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 ਬਲ। ਇੱਕ ਮਿੰਟ, ਐਗਜ਼ੀਕਿਊਟਿਵ ਜੀ, ਐਗਜ਼ੀਕਿਊਟਿਵ ਜੀ।
ਬੋਲਣ ਦਾ ਦੇ।
ਓਕੇ,
अबे जल्दी बोल, कल सुबह पनवेल निकलना है।
ਵਲ ਵਲਗਰ ਵਲਗਰ ਗੱਲਾਂ ਕਰਦੇ ਜੇ ਤੁਸੀਂ, ਵਲਗਰ ਗੱਲਾਂ।
ਮਸ਼ੀਨ ਬੰਦ ਕਰਕੇ ਬੋਲਿਆ ਇੱਕ ਵਾਰੀ। ਕਿਦਾਂ ਦੀ ਗੱਲਾਂ ਕਰਦੀ?
ਵਲਗਰ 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 ਆ ਗਿਆ। ਹਾਂ, ਅਨਪੜ੍ਹ ਗਿਆ, ਪੜ੍ਹਿਆ ਲਿਖਿਆ, ਐਮਸੀਏ ਕੀਤੀ ਹੋਈ ਹੈ।
ਜਿੰਨਾ ਭਾਜੀ ਤੁਸੀਂ ਜ਼ੋਰ ਲਾਤਾ ਨਾ, ਤੁਸੀਂ ਪਲੱਸ ਟੂ ਚ ਪੱਕਾ ਜ਼ੋਰ ਲਾ ਕੇ ਨੰਬਰ ਲਏ ਮਸਾਂ ਹੀ ਹੈ।
ਇਹ ਆਵਾਜ਼ ਨਹੀਂ, ਚੱਲ ਬੜੀ ਆ। ਵਜਾ ਯਾਰ ਲਵਲੀ, ਉਹ ਤੇ ਬੜਾ ਵਜਾ, ਵੇਖੀਏ ਕਿਵੇਂ ਆ।
ਢੋਲਕੀ ਵਜਾ ਦਈਏ।
ਜੋ ਮਰਜ਼ੀ ਵਜਾ ਦੇ, ਰਾਈਟ ਲਵ ਦੀ ਚਾਹੀਦੀ ਆ ਬਸ।
ਇਹ ਆਉਂਦਾ ਸਾਰਿਆਂ ਨੂੰ ਗਾਣਾ?
ਹਾਂ ਹਾਂ, ਕਿਹੜਾ?
ਤੈਨੂੰ ਆਉਂਦਾ?
ਹਾਂ ਹਾਂ,
ਮੈਨੂੰ ਨਹੀਂ ਆਉਂਦਾ।
ਖੜ ਜਾ, ਹੁਣ ਹੁਣ ਚੱਲ ਚੱਲ ਸ਼ੁਰੂ ਕਰ
ਯਾਰ। ਮੈਂ ਮੇਰੀ ਗੱਲ ਸੁਣ, ਗਾਣਾ ਵੀ ਵਧੀਆ ਹੈ, ਮੈਨੂੰ ਨਹੀਂ ਆਉਂਦਾ।
ਯਾਰ। ਆਹ ਸਾਰਿਆਂ ਨੂੰ ਆਉਂਦਾ ਯਾਰ। ਸੋਚਿਆ ਸੀ ਹੁਣ ਨਹੀਂ ਉਹ ਪੀਣੀ ਮੇਰੇ ਦੋਸਤੋ, ਸੋ ਵੀ ਸਾਰੀ ਜ਼ਿੰਦਗੀ ਆ ਜੀਣੀ ਮੇਰੇ ਦੋਸਤ।
ਇਧਰ ਹੋਰ ਦੇਖਣ ਦਿਓ
ਡਾਇਰੈਕਟਰ ਸਾਹਿਬ ਡਾਇਰੈਕਟ ਕਰ ਰਹੇ ਨੇ।
ਡਾਇਰੈਕਟ ਦੀ ਨਹੀਂ ਗੱਲ, ਇਹ ਤਾਂ ਭੈਣ ਹੋਰ ਕੰਮਾਂ 'ਚ ਵੜੇ ਰਹੇ।
ਹਾਂ, ਤੇ ਹੋਰ ਕੀ
ਜੇ ਕਿਤੇ ਸਹੀ ਲਾਈਨ 'ਚ ਟਾਈਮ ਨਾਲ ਚੱਲੇ ਹੁੰਦੇ ਨਾ, ਹੁਣ ਤੱਕ ਤੇ ਗਾਣੇ ਗੁਣੇ ਐ ਵਿਛਾ
ਯਾਰ, ਹੁਣ ਤੱਕ ਆਪਾਂ ਕਿਤੇ ਕਿਤੇ
ਵੀਰੇ, ਆਪਾਂ ਵੀਡੀਓ ਵੀਡੀਓ ਬਣਾਇਆ ਕਰੀਏ, ਆਪਣਾ ਕੁਝ ਬਣ
ਦੇਣੇ।
ਆਇਆ ਪਿਆਰ ਪਾਵਣ ਨੂੰ, ਪਿਆਰ ਪਾਵਣ ਨੂੰ, ਕਿਸੇ ਦਾ ਪਿਆਰ ਪਾਵਣ ਨੂੰ ਭਲਾ ਕੋਈ ਕੀ ਨਹੀਂ ਕਰਦਾ, ਓ ਪਰਬਤ ਭੋਰ ਦਿੰਦਾ ਏ।
ਜਾਣਾ।
ਉਹ ਪਰਬਤ ਭੋਰ ਦਿੰਦਾ ਹੈ, ਉਹ ਰੀਝਾਂ ਹੀ ਨਹੀਂ ਕਰਦਾ ਕਿਸੇ ਦਾ ਪਿਆਰ ਪਾਵਣ ਲਈ।
ਉਹ ਲਿਖਦਾ
ਕਾਸ਼ਨੀ ਚਿੱਠੀਆਂ ਹਵਾ ਦੇ ਵਰਕਿਆਂ ਉੱਤੇ।
ਰਾਗ ਹੀ ਚੇਂਜ। ਤੁਹਾਡੇ ਵਾਸਤੇ ਹਿੰਦੀ ਗਾਣੇ ਨਹੀਂ ਬਣੇ।
ਇਹ ਦਿਲ ਗਿਆ ਓ ਯਾਰ
ਸ਼ਰਾਬੀ ਏ ਹੋ ਗਿਆ,
ਹਿੰਦੀ ਗਾਣੇ ਤੁਹਾਡੇ ਵਾਸਤੇ ਨਹੀਂ ਬਣੇ।
ਸੰਭਾਲੋ ਮੁਝਕੋ ਓ ਮੇਰੇ ਯਾਰੋ, ਸੰਭਲਣਾ ਮੁਸ਼ਕਿਲ।
ਇਸਕੋ ਯਾਰੋ।
ਤੁਹਾਡੇ ਨਾ ਵਰਡ, ਨਾ ਲਹਿਜਾ ਤੇ ਨਾ ਸਾਲਾ ਸਕੇਲ, ਸਾਰਿਆਂ ਦਾ ਵੱਖਰਾ ਵੱਖਰਾ।
ਯਾਰ ਗਾ ਰਹੇ ਆ, ਤੂੰ ਸੁਣ ਰਹੇ, ਇੰਨੀ ਬੜੀ ਗੱਲ ਆ। ਚੱਲ ਗਾ ਚੱਲ।
ਯਾਰ ਤੂੰ ਮੈਂ
ਇਹ ਸਾਲਾ ਸਾਨੂੰ ਰਣਜੀਤ ਬਾਵਾ ਸਮਝਦਾ।
ਕਦੇ ਬਾਥਰੂਮ ਚ ਨਹੀਂ ਗਾ ਕੇ ਦੇਖੇ, ਤੇਰੇ ਕਰਕੇ ਗਾ ਰਹੇ ਆ।
ਉਹ ਸਾਲੇ ਜਮਾ ਨਹੀਂ ਮੈਚ ਕਰ ਰਿਹਾ ਗੁਰਦਾਸ ਮਾਨ। ਗਈ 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 ਗੁਲਾਬੀ ਆ ਗਏ।
ਕਿਹੜਾ ਗੁਲਾਬੀ ਆਂਖੇਂ ਜੋ ਤੇਰੀ ਦੇਖੀ
ਜੋ ਤੇਰੀ ਦੇਖੀ ਸ਼ਰਾਬੀ ਏ ਦਿਲ।
ਹੋ ਗਿਆ।
ਜਿਵੇਂ ਜਿਵੇਂ ਸੀਰੀ ਨੂੰ ਪਾਣੀ ਦਾ ਨਹੀਂ, ਗੁਲਾਬੀ ਆਂਖੇਂ ਜੋ ਤੇਰੀ ਦੇਖੀ ਸ਼ਰਾਬੀ ਜੇ ਦਿਲ ਹੋ ਗਿਆ।
ਓ ਯਾਰ ਤੁਹਾਨੂੰ ਲੱਗ ਰਿਹਾ ਉਹ ਮੈਨੂੰ ਮੁੜਦੇ
ਉਹ ਚੱਲ ਛੱਡ ਯਾਰ, ਤੂੰ ਪੰਜਾਬੀ। ਉਹ ਮੁੜਦੇ ਨੂੰ ਪਿੰਡ ਮੁੜ ਲੈਣ ਦੇ ਨੀ, ਕਰਾਂ ਉੱਥੇ ਪਏ ਨੇ ਬੜੇ।
ਓ ਯਾਰੀ
ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜੇ। ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜੇ।
ਕਰੋ ਬੰਦ।
ਹੋਰ ਜੀ। ਹਾਂਜੀ ਮਿੱਤਰੋ, ਦਿਲ ਨੂੰ ਛੂ ਜਾਣ ਵਾਲੀ ਗੱਲਾਂ ਤਾਂ ਤੁਸੀਂ ਬਹੁਤ ਸੁਣੀਆਂ ਹੋਣੀਆਂ। ਇੱਕ ਵਾਰੀ ਮੇਰੇ ਦੋਸਤ ਦੀ ਗੱਲ ਸੁਣੋ, ਤੁਹਾਡੇ ਦਿਲ ਨੂੰ ਇੰਨਾ ਸਕੂਨ ਮਿਲਣਾ ਹੈ, ਜੇ ਤੁਹਾਡਾ ਦਿਲ ਟੁੱਟਿਆ ਜਾਂ ਦਿਲ ਤੁਹਾਡਾ ਲੱਗਣ ਜਾ ਰਿਹਾ ਕਿੱਥੇ, ਇੱਕ ਵਾਰੀ ਮੇਰੇ ਦਿਲ ਦੀ ਗੱਲ ਸੁਣੋ। ਹਾਂਜੀ ਮਿੱਤਰੋ।
ਸੁਣ ਕੇ ਜਰਾ ਬਾਈ।
ਰੋਕ ਰੋਕ।